ਇੱਕ ਤੀਹ ਸਾਲ ਦੀ ਕੁੜੀ ਜਿਸ ਦਾ ਆਪਣੇ ਪਤੀ ਨਾਲ ਤਲਾਕ ਹੋ ਗਿਆ ਸੀ, ਉਹ ਆਪਣੀ ਇੱਕ ਸਹੇਲੀ ਦੇ ਵਿਆਹ ਤੇ ਜਾਂਦੀ ਹੈ। ਉਸ ਦੀ ਸਹੇਲੀ ਨੇ ਉਸ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਬੁਲਾ ਲਿਆ ਸੀ। ਜਦੋਂ ਉਸ ਦੇ ਪਿਤਾ ਨੂੰ ਪਹਿਲੀ ਵਾਰ ਮਿਲੀ ਤਾਂ ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਮੇਰੀ ਸਹੇਲੀ ਦਾ ਪਿਤਾ ਹੈ, ਕਿਉਂਕਿ ਉਸ ਦੀ ਸਹੇਲੀ ਦਾ ਪਿਤਾ ਬਹੁਤ ਜਵਾਨ ਲੱਗ ਰਿਹਾ ਸੀ। ਉਹ ਤਾਂ ਮਨ ਹੀ ਮਨ ਸੋਚਣ ਲੱਗੀ ਸੀ ਕਿ ਕਾਸ਼ ਇਹ ਮੇਰਾ ਪਤੀ ਬਣ ਜਾਵੇ, ਪਰ ਉਸ ਨੂੰ ਨਹੀਂ ਪਤਾ ਸੀ ਕਿ ਵਿਆਹ ਵਿੱਚ ਉਸ ਨਾਲ ਕੁਝ ਅਜਿਹਾ ਹੋਵੇਗਾ ਜਿਸ ਬਾਰੇ ਉਸਨੇ ਸੋਚਿਆ ਨਹੀਂ ਸੀ। ਜਦੋਂ ਸਾਰੇ ਆਪਣੇ ਆਪਣੇ ਕੰਮਾਂ ਵਿੱਚ ਵਿਅਸਤ ਸੀ ਤਾਂ ਉਸ ਦੀ ਸਹੇਲੀ ਦੇ ਪਿਤਾ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਦੇ ਨਾਲ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਇੱਕ ਔਰਤ ਜਿਸ ਦਾ ਨਾਮ ਮਾਧੁਰੀ ਸੀ ਤੇ ਉਸ ਦੀ ਉਮਰ ਤੀਹ ਸਾਲ ਦੀ ਸੀ। ਉਹ ਲਖਨਊ ਦੀ ਰਹਿਣ ਵਾਲੀ ਬਹੁਤ ਸੋਹਣੀ ਸੁਨੱਖੀ ਮੁਟਿਆਰ ਸੀ। ਉਸ ਨੂੰ ਹਰ ਤਰ੍ਹਾਂ ਦੇ ਪਾਏ ਹੋਏ ਕੱਪੜੇ ਜੱਚ ਜਾਂਦੇ ਸੀ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਮਾਧੁਰੀ ਦਾ ਆਪਣੇ ਪਤੀ ਤੋਂ ਤਲਾਕ ਹੋ ਗਿਆ ਸੀ ਤੇ ਹਜੇ ਤੱਕ ਉਹਨਾਂ ਦਾ ਕੋਈ ਬੱਚਾ ਵੀ ਨਹੀਂ ਹੋਇਆ ਸੀ, ਕਿਉਂਕਿ ਉਹਨਾਂ ਦੋਵਾਂ ਪਤੀ ਪਤਨੀ ਦੀ ਵਿਆਹ ਤੋਂ ਬਾਅਦ ਕਦੇ ਬਣੀ ਹੀ ਨਹੀਂ ਸੀ। ਇਸ ਲਈ ਉਸ ਨੂੰ ਆਪਣੇ ਪਤੀ ਦਾ ਪਿਆਰ ਕਦੇ ਨਹੀਂ ਮਿਲਿਆ। ਆਪਣੇ ਪਤੀ ਤੋਂ ਵੱਖ ਹੋਣ ਤੋਂ ਬਾਅਦ ਵੀ ਮਾਧੁਰੀ ਨੂੰ ਰਹਿਣ ਦੇ ਖਰਚੇ ਦੀ ਕੋਈ ਪਰਵਾਹ ਨਹੀਂ ਸੀ। ਹੁਣ ਉਹ ਆਪਣਾ ਵੱਖਰਾ ਘਰ ਲੈ ਕੇ ਇਕੱਲੀ ਰਹਿੰਦੀ ਸੀ। ਇੱਕ ਦਿਨ ਮਾਧੁਰੀ ਨੂੰ ਕਾਲਜ ਟਾਈਮ ਦੀ ਇੱਕ ਸਹੇਲੀ ਸਪਨਾ ਦਾ ਫੋਨ ਆਉਂਦਾ ਹੈ। ਉਹ ਉਸ ਦੀ ਬਹੁਤ ਚੰਗੀ ਸਹੇਲੀ ਸੀ। ਅੱਜ ਕਾਫੀ ਸਮੇਂ ਬਾਅਦ ਉਸਨੇ ਫੋਨ ਕੀਤਾ ਸੀ। ਉਸਨੇ ਮਾਧੁਰੀ ਨਾਲ ਗੱਲ ਕੀਤੀ ਤੇ ਦੱਸਿਆ ਕਿ ਉਸ ਦਾ ਇਸੇ ਮਹੀਨੇ ਵਿਆਹ ਹੋ ਰਿਹਾ ਹੈ। ਮਾਧੁਰੀ ਨੇ ਉਸ ਨੂੰ ਵਧਾਈ ਦਿੱਤੀ ਤਾਂ ਸਪਨਾ ਨੇ ਮਾਧੁਰੀ ਨੂੰ ਕਿਹਾ ਕਿ ਵਧਾਈ ਤਾਂ ਠੀਕ ਹੈ, ਪਰ ਤੁਸੀਂ ਮੇਰੇ ਵਿਆਹ ਤੇ ਮੇਰੇ ਘਰ ਕੁਝ ਦਿਨ ਪਹਿਲਾਂ ਆ ਜਾਣਾ, ਕਿਉਂਕਿ ਮਾਧੁਰੀ ਉਸ ਦੀ ਸਭ ਤੋਂ ਚੰਗੀ ਸਹੇਲੀ ਸੀ। ਇਸ ਲਈ ਉਹ ਮਾਧੁਰੀ ਨੂੰ ਕੁਝ ਦਿਨ ਪਹਿਲਾਂ ਆਪਣੇ ਘਰ ਬੁਲਾ ਰਹੀ ਸੀ, ਜਿਸ ਕਰਕੇ ਸਪਨਾ ਨੂੰ ਮਾਧੁਰੀ ਨੇ ਹਾਂ ਕਹਿ ਦਿੱਤੀ ਸੀ। ਉਹ ਮਾਧੁਰੀ ਨੂੰ ਰੋਜ਼ ਫੋਨ ਕਰਕੇ ਪੁੱਛਦੀ ਕਿ ਤੂੰ ਕਦੋਂ ਆਵੇਂਗੀ, ਜਲਦੀ ਆ ਜਾਵੋ। ਮਾਧੁਰੀ ਹਰ ਵਾਰ ਇਹ ਕਹਿੰਦੀ ਕਿ ਹਾਂ, ਮੈਂ ਇੱਕ ਹਫ਼ਤਾ ਪਹਿਲਾਂ ਤੁਹਾਡੇ ਕੋਲ ਆ ਜਾਵਾਂਗੀ। ਫਿਰ ਇੱਕ ਦਿਨ ਸਪਨਾ ਨੇ ਮਾਧੁਰੀ ਨੂੰ ਫੋਨ ਕਰਕੇ ਕਿਹਾ, ਹੁਣ ਸਿਰਫ ਇੱਕ ਹਫ਼ਤਾ ਹੀ ਰਹਿ ਗਿਆ ਹੈ, ਤੂੰ ਕਹਿ ਰਹੀ ਸੀ ਕਿ ਇੱਕ ਹਫ਼ਤਾ ਪਹਿਲਾਂ ਆ ਜਾਵਾਂਗੀ, ਇਸ ਲਈ ਹੁਣੇ ਆ ਜਾਵੋ, ਹੁਣ ਇੱਕ ਹਫ਼ਤਾ ਹੀ ਬਾਕੀ ਹੈ। ਪਹਿਲਾਂ ਤਾਂ ਮਾਧੁਰੀ ਸੋਚ ਰਹੀ ਸੀ ਕਿ ਅੱਜ ਕੱਲ੍ਹ ਇੰਨੇ ਦਿਨ ਪਹਿਲਾਂ ਕਿਸੇ ਦੇ ਘਰ ਜਾਣਾ ਠੀਕ ਨਹੀਂ ਲੱਗਦਾ, ਇਸੇ ਲਈ ਉਹ ਹਰ ਰੋਜ਼ ਕਿਸੇ ਨਾ ਕਿਸੇ ਕਾਰਨ ਉਸ ਨੂੰ ਕੋਈ ਨਾ ਕੋਈ ਬਹਾਨਾ ਬਣਾ ਦਿੰਦੀ ਸੀ। ਪਰ ਹੁਣ ਸਪਨਾ ਹਰ ਰੋਜ਼ ਮਾਧੁਰੀ ਨੂੰ ਫੋਨ ਕਰਨ ਲੱਗ ਪਈ ਸੀ, ਇਸ ਲਈ ਉਹ ਉਸ ਦੀ ਗੱਲ ਹੁਣ ਟਾਲ ਨਹੀਂ ਸਕਦੀ ਸੀ। ਫਿਰ ਮਾਧੁਰੀ ਨੇ ਸਪਨਾ ਨੂੰ ਕਿਹਾ, ਠੀਕ ਹੈ, ਮੈਂ ਸ਼ਾਮ ਨੂੰ ਚੱਲ ਪਵਾਂਗੀ। ਇਸ ਤੋਂ ਬਾਅਦ ਮਾਧੁਰੀ ਨੇ ਆਪਣਾ ਸਾਰਾ ਸਮਾਨ ਪੈਕ ਕੀਤਾ ਤੇ ਸ਼ਾਮ ਨੂੰ ਹੀ ਆਪਣੇ ਘਰੋਂ ਚੱਲ ਪਈ। ਉਸਨੇ ਬੱਸ ਸਟੈਂਡ ਤੋਂ ਬੱਸ ਫੜੀ ਤੇ ਅਗਲੇ ਦਿਨ ਸਵੇਰੇ ਸਪਨਾ ਦੇ ਘਰ ਪਹੁੰਚ ਗਈ।
ਬੱਸ ਸਟੈਂਡ ਤੋਂ ਸਪਨਾ ਆਪ ਮਾਧੁਰੀ ਨੂੰ ਲੈਣ ਆਈ ਸੀ। ਜਦੋਂ ਮਾਧੁਰੀ ਉਸ ਦੇ ਘਰ ਪਹੁੰਚੀ ਤਾਂ ਸਪਨਾ ਨੇ ਉਸ ਨੂੰ ਸਾਰਿਆਂ ਨਾਲ ਮਿਲਾਇਆ। ਫਿਰ ਮਾਧੁਰੀ ਦਾ ਸਾਰਾ ਸਮਾਨ ਇੱਕ ਕਮਰੇ ਵਿੱਚ ਰੱਖ ਕੇ ਸਪਨਾ ਨੇ ਕਿਹਾ, ਇਹ ਤੇਰਾ ਕਮਰਾ ਹੈ, ਹੁਣ ਤੁਸੀਂ ਆਰਾਮ ਕਰ ਲਵੋ ਤੇ ਮੈਂ ਕੁਝ ਕੰਮ ਕਰ ਲੈਂਦੀ ਹਾਂ, ਉਸ ਤੋਂ ਬਾਅਦ ਅਸੀਂ ਗੱਲਾਂ ਕਰਾਂਗੇ। ਮਾਧੁਰੀ ਫਰੈਸ਼ ਹੋਣ ਤੋਂ ਬਾਅਦ ਕੁਝ ਸਮੇਂ ਲਈ ਸੌਂ ਜਾਂਦੀ ਹੈ, ਕਿਉਂਕਿ ਉਹ ਸਾਰੀ ਰਾਤ ਬੱਸ ਵਿੱਚ ਸਫ਼ਰ ਕਰਕੇ ਥੱਕ ਗਈ ਸੀ। ਜਦੋਂ ਮਾਧੁਰੀ ਉੱਠੀ ਤਾਂ ਸ਼ਾਮ ਹੋ ਗਈ ਸੀ। ਫਿਰ ਜਿਵੇਂ ਹੀ ਮਾਧੁਰੀ ਤਿਆਰ ਹੋ ਕੇ ਹੇਠਾਂ ਪਹੁੰਚੀ ਤਾਂ ਸਪਨਾ ਉਸ ਨੂੰ ਆਪਣੇ ਕੋਲ ਬੁਲਾ ਲੈਂਦੀ ਹੈ ਤੇ ਉਹ ਮਾਧੁਰੀ ਨੂੰ ਆਪਣੇ ਵਿਆਹ ਦੇ ਕੱਪੜੇ ਦਿਖਾਉਣ ਲੱਗਦੀ ਹੈ। ਉੱਥੇ ਮਾਧੁਰੀ ਦੇ ਸਾਹਮਣੇ ਸਪਨਾ ਦਾ ਪਿਤਾ ਬੈਠਾ ਸੀ। ਮਾਧੁਰੀ ਨੂੰ ਨਹੀਂ ਪਤਾ ਸੀ ਕਿ ਉਹ ਸਪਨਾ ਦਾ ਪਿਤਾ ਹੈ, ਕਿਉਂਕਿ ਸਪਨਾ ਦਾ ਪਿਤਾ ਦੇਖਣ ਵਿੱਚ ਬਹੁਤ ਚੰਗੇ ਸਰੀਰ ਦਾ ਲੱਗ ਰਿਹਾ ਸੀ। ਮਾਧੁਰੀ ਨੂੰ ਉਸ ਦਾ ਆਪਣੇ ਵੱਲ ਦੇਖਣ ਦਾ ਤਰੀਕਾ ਕੁਝ ਗਲਤ ਲੱਗ ਰਿਹਾ ਸੀ। ਉਹ ਜਿਸ ਤਰ੍ਹਾਂ ਮਾਧੁਰੀ ਨੂੰ ਦੇਖ ਰਿਹਾ ਸੀ, ਉਸ ਨੂੰ ਲੱਗਾ ਜਿਵੇਂ ਉਹ ਉਸ ਨੂੰ ਪਸੰਦ ਕਰਨ ਲੱਗ ਪਿਆ ਹੈ। ਉਹ ਬਹੁਤ ਦੇਰ ਤੱਕ ਉੱਥੇ ਬੈਠਾ ਰਿਹਾ ਸੀ। ਮਾਧੁਰੀ ਉਸ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਫਿਰ ਵੀ ਉਹ ਵਾਰ-ਵਾਰ ਉਸ ਵੱਲ ਵੇਖ ਰਹੀ ਸੀ। ਜਦੋਂ ਮਾਧੁਰੀ ਸਪਨਾ ਦੇ ਕੋਲ ਬੈਠੀ ਸੀ ਤਾਂ ਉਹਨਾਂ ਦੇ ਸਕੂਲ ਸਮੇਂ ਦੀਆਂ ਕੁਝ ਸਹੇਲੀਆਂ ਵੀ ਉੱਥੇ ਆ ਗਈਆਂ। ਉਹਨਾਂ ਨੇ ਬਹੁਤ ਗੱਲਾਂ ਕੀਤੀਆਂ। ਉਹ ਇੱਕ ਦੂਜੇ ਦੇ ਵਿਆਹ ਤੇ ਆਪਣੇ ਪਤੀ ਦੀਆਂ ਗੱਲਾਂ ਕਰ ਰਹੀਆਂ ਸੀ। ਪਰ ਮਾਧੁਰੀ ਉੱਥੇ ਚੁੱਪਚਾਪ ਬੈਠੀ ਰਹੀ, ਕਿਉਂਕਿ ਉਸਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਉਸ ਦਾ ਪਤੀ ਬਹੁਤਾ ਚੰਗਾ ਨਹੀਂ ਸੀ, ਇਸ ਲਈ ਉਸ ਦਾ ਆਪਣੇ ਪਤੀ ਨਾਲ ਜਲਦੀ ਹੀ ਤਲਾਕ ਹੋ ਗਿਆ ਸੀ। ਜਦੋਂ ਕੁਝ ਦੇਰ ਬਾਅਦ ਸਾਰੇ ਉੱਥੋਂ ਚਲੇ ਗਏ ਤਾਂ ਮਾਧੁਰੀ ਨੇ ਸਪਨਾ ਨੂੰ ਉਸ ਆਦਮੀ ਬਾਰੇ ਪੁੱਛਿਆ। ਸਪਨਾ ਨੇ ਕਿਹਾ, ਉਹ ਮੇਰੇ ਪਾਪਾ ਹਨ ਤੇ ਉਹਨਾਂ ਦਾ ਨਾਂ ਸੰਜੇ ਹੈ। ਮੇਰੇ ਪਾਪਾ ਕੰਮ ਕਰਦੇ ਸੀ, ਪਰ ਹੁਣ ਰਿਟਾਇਰ ਹੋ ਗਏ ਹਨ ਤੇ ਇਸ ਲਈ ਹੁਣ ਘਰੇ ਹੀ ਰਹਿੰਦੇ ਹਨ। ਜਦੋਂ ਤੂੰ ਆਈ ਸੀ ਤਾਂ ਉਹ ਬਾਜ਼ਾਰ ਗਏ ਹੋਏ ਸੀ। ਸਭ ਕੁਝ ਇਸੇ ਤਰ੍ਹਾਂ ਚੱਲਦਾ ਰਿਹਾ। ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਸਾਰੇ ਸੌਣ ਲਈ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ। ਮਾਧੁਰੀ ਵੀ ਬਿਸਤਰੇ ਤੇ ਲੇਟ ਗਈ, ਪਰ ਉਸ ਨੂੰ ਦੇਰ ਰਾਤ ਤੱਕ ਨੀਂਦ ਨਹੀਂ ਆਈ, ਕਿਉਂਕਿ ਉਹ ਸ਼ਾਮ ਨੂੰ ਹੀ ਸੌਂ ਕੇ ਉੱਠੀ ਸੀ। ਅਗਲੇ ਦਿਨ ਵੀ ਸਭ ਕੁਝ ਆਮ ਵਾਂਗ ਰਿਹਾ ਤੇ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਮਾਧੁਰੀ ਆਪਣੇ ਕਮਰੇ ਵਿੱਚ ਆਈ ਤਾਂ ਉਸੇ ਸਮੇਂ ਸਪਨਾ ਨੇ ਫੋਨ ਕਰਕੇ ਉਸ ਨੂੰ ਹੇਠਾਂ ਬੁਲਾਇਆ। ਜਿਵੇਂ-ਜਿਵੇਂ ਰਾਤ ਹੋ ਰਹੀ ਸੀ ਤਾਂ ਮਾਧੁਰੀ ਨੇ ਸੋਚਿਆ ਕਿ ਸਾਰੇ ਸੌਂ ਗਏ ਹੋਣਗੇ, ਇਸ ਲਈ ਉਹ ਹੇਠਾਂ ਚਲੀ ਗਈ ਸੀ। ਮਾਧੁਰੀ ਨੇ ਦੇਖਿਆ ਕਿ ਬਹੁਤ ਸਾਰੀਆਂ ਔਰਤਾਂ ਉੱਥੇ ਬੈਠੀਆਂ ਹੋਈਆਂ ਹਨ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਰਾਤ ਦੇ ਇਸ ਸਮੇਂ ਇੰਨੀਆਂ ਔਰਤਾਂ ਉੱਥੇ ਕੀ ਕਰ ਰਹੀਆਂ ਸੀ। ਉਸ ਨੇ ਇੱਧਰ-ਉੱਧਰ ਦੇਖਿਆ ਤਾਂ ਉੱਥੇ ਕੋਈ ਵੀ ਆਦਮੀ ਨਹੀਂ ਸੀ, ਇਸ ਲਈ ਮਾਧੁਰੀ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਸਪਨਾ ਦੀ ਮਾਂ, ਮਾਸੀ ਤੇ ਬਾਕੀ ਸਾਰੀਆਂ ਰਿਸ਼ਤੇਦਾਰੀ ਦੀਆਂ ਔਰਤਾਂ ਉੱਥੇ ਮੌਜੂਦ ਸੀ।
ਉਹ ਸਾਰੀਆਂ ਇਕੱਠੀਆਂ ਗੱਲਾਂ ਕਰ ਰਹੀਆਂ ਸੀ। ਇੰਨਾ ਹੀ ਨਹੀਂ, ਸਪਨਾ ਦੀ ਮਾਂ ਨੂੰ ਵੀ ਉਸਦੇ ਸਾਰੇ ਦੋਸਤਾਂ ਬਾਰੇ ਸਭ ਕੁਝ ਪਤਾ ਸੀ। ਮਾਧੁਰੀ ਵੀ ਉਹਨਾਂ ਦੇ ਨਾਲ ਬੈਠ ਕੇ ਗੱਲਾਂ ਕਰਨ ਲੱਗੀ। ਕੁਝ ਸਮੇਂ ਬਾਅਦ ਸਪਨਾ ਦਾ ਪਿਤਾ ਵੀ ਉੱਥੇ ਆ ਗਿਆ। ਉਹ ਬਹੁਤ ਧਿਆਨ ਨਾਲ ਮਾਧੁਰੀ ਨੂੰ ਦੇਖਣ ਲੱਗਾ ਸੀ। ਫਿਰ ਉਸਨੇ ਸਪਨਾ ਨੂੰ ਕਿਹਾ, ਬੇਟਾ, ਪਤਾ ਕਰੋ ਤੁਹਾਡੀ ਭੂਆ ਕਿੱਥੇ ਤੱਕ ਪਹੁੰਚੀ ਹੈ। ਸਪਨਾ ਦੀ ਭੂਆ ਜੰਮੂ ਤੋਂ ਰੇਲ ਗੱਡੀ ਰਾਹੀਂ ਆ ਰਹੀ ਸੀ। ਸਪਨਾ ਨੇ ਕਿਹਾ, ਠੀਕ ਹੈ ਪਾਪਾ, ਮੈਂ ਹੁਣੇ ਪੁੱਛ ਕੇ ਦੱਸਦੀ ਹਾਂ। ਇੱਕ ਮਿੰਟ ਬਾਅਦ ਉਸਨੇ ਦੱਸਿਆ ਕਿ ਟ੍ਰੇਨ ਆਉਣ ਵਾਲੀ ਹੈ ਤੇ ਉਸਦੇ ਪਿਤਾ ਨੇ ਕਿਹਾ, ਠੀਕ ਹੈ, ਮੈਂ ਉਸ ਨੂੰ ਲੈਣ ਜਾ ਰਿਹਾ ਹਾਂ। ਫਿਰ ਸਪਨਾ ਦੇ ਪਿਤਾ ਨੇ ਮਾਧੁਰੀ ਨੂੰ ਕਿਹਾ, ਚਲੋ ਮਾਧੁਰੀ ਬੇਟਾ, ਮੈਂ ਤੁਹਾਨੂੰ ਆਪਣਾ ਸ਼ਹਿਰ ਦਿਖਾ ਕੇ ਲਿਆਉਂਦਾ ਹਾਂ, ਨਾਲੇ ਤੁਹਾਡੇ ਜਾਣ ਨਾਲ ਤੁਹਾਡੀ ਭੂਆ ਨੂੰ ਵੀ ਵਾਪਸ ਆਉਣ ਸਮੇਂ ਤੁਹਾਡਾ ਸਾਥ ਮਿਲ ਜਾਵੇਗਾ। ਮਾਧੁਰੀ ਕੁਝ ਸਮਾਂ ਸੋਚਣ ਲੱਗੀ ਤਾਂ ਉਦੋਂ ਹੀ ਸਪਨਾ ਦੀ ਮਾਂ ਨੇ ਕਿਹਾ, ਬੇਟਾ ਚਲੇ ਜਾਵੋ, ਨਾਲੇ ਘੁੰਮ ਲਵੋਗੇ। ਮਾਧੁਰੀ ਨੇ ਕਿਹਾ, ਠੀਕ ਹੈ ਅੰਕਲ ਜੀ, ਮੈਂ ਤੁਹਾਡੇ ਨਾਲ ਜਾਣ ਲਈ ਤਿਆਰ ਹਾਂ। ਜਦੋਂ ਉਹ ਬਾਹਰ ਗਏ ਤਾਂ ਮਾਧੁਰੀ ਨੇ ਸਪਨਾ ਨੂੰ ਕਿਹਾ, ਮੈਂ ਆਪਣੀ ਚੱਪਲ ਆਪਣੇ ਕਮਰੇ ਵਿੱਚ ਭੁੱਲ ਆਈ ਹਾਂ। ਸਪਨਾ ਨੇ ਕਿਹਾ, ਚੱਪਲ ਦੀ ਕੀ ਜ਼ਰੂਰਤ ਹੈ, ਰਾਤ ਤਾਂ ਹੈਗੀ ਹੈ, ਤੁਸੀਂ ਕਾਰ ਵਿੱਚ ਹੀ ਬੈਠੇ ਰਹਿਣਾ। ਫਿਰ ਕੁਝ ਹੀ ਦੇਰ ਵਿੱਚ ਸਪਨਾ ਦਾ ਪਿਤਾ ਕਾਰ ਲੈ ਕੇ ਆ ਗਿਆ ਤੇ ਮਾਧੁਰੀ ਜਾ ਕੇ ਕਾਰ ਵਿੱਚ ਬੈਠ ਗਈ ਸੀ। ਕਾਰ ਸੜਕ ਤੇ ਦੌੜਨ ਲੱਗੀ। ਠੰਡੀ ਹਵਾ ਚੱਲ ਰਹੀ ਸੀ। ਮਾਧੁਰੀ ਬਹੁਤ ਚੰਗਾ ਮਹਿਸੂਸ ਕਰ ਰਹੀ ਸੀ। ਕੁਝ ਦੇਰ ਬਾਅਦ ਸਟੇਸ਼ਨ ਆ ਗਿਆ ਤੇ ਉਸ ਦਾ ਅੰਕਲ ਹੇਠਾਂ ਉਤਰ ਕੇ ਪੁੱਛ ਪੜਤਾਲ ਕਰਨ ਚਲਾ ਗਿਆ। ਫਿਰ ਉਹ ਕੁਝ ਸਮੇਂ ਬਾਅਦ ਵਾਪਸ ਆਇਆ ਤੇ ਕਹਿਣ ਲੱਗਾ, ਰੇਲ ਗੱਡੀ ਇੱਕ ਘੰਟਾ ਲੇਟ ਹੈ। ਪਤਾ ਨਹੀਂ ਸਪਨਾ ਨੇ ਇੰਜ ਕਿਉਂ ਕਿਹਾ ਸੀ ਕਿ ਟ੍ਰੇਨ ਜਲਦੀ ਆਉਣ ਵਾਲੀ ਹੈ। ਹੁਣ ਇੱਥੋਂ ਘਰ ਜਾਣ ਤੇ ਲਗਭਗ ਇੱਕ ਘੰਟਾ ਲੱਗੇਗਾ। ਇਸ ਲਈ ਅਸੀਂ ਘਰ ਵਾਪਸ ਵੀ ਨਹੀਂ ਜਾ ਸਕਦੇ, ਕਿਉਂਕਿ ਜੇਕਰ ਅਸੀਂ ਘਰ ਗਏ ਤਾਂ ਸਾਨੂੰ ਬਹੁਤ ਦੇਰ ਹੋ ਜਾਵੇਗੀ। ਫਿਰ ਮਾਧੁਰੀ ਨੇ ਕਿਹਾ, ਅੰਕਲ ਜੀ, ਅਸੀਂ ਇੱਥੇ ਹੀ ਰੁਕਦੇ ਹਾਂ। ਇਸ ਗੱਲ ਤੇ ਸਪਨਾ ਦਾ ਪਿਤਾ ਵੀ ਸਹਿਮਤ ਹੋ ਗਿਆ ਤੇ ਉਹ ਦੋਵੇਂ ਕਾਰ ਵਿੱਚ ਬੈਠ ਕੇ ਗੱਲਾਂ ਕਰਨ ਲੱਗੇ ਸੀ। ਸਪਨਾ ਦੇ ਪਿਤਾ ਨੇ ਮਾਧੁਰੀ ਤੋਂ ਉਸ ਦੇ ਬਾਰੇ ਸਭ ਕੁਝ ਪੁੱਛਿਆ ਤਾਂ ਉਸਨੇ ਆਪਣੇ ਬਾਰੇ ਉਸ ਨੂੰ ਸਭ ਕੁਝ ਦੱਸ ਦਿੱਤਾ ਸੀ। ਫਿਰ ਕੁਝ ਸਮੇਂ ਬਾਅਦ ਸੰਜੇ ਕਾਰ ਤੋਂ ਹੇਠਾਂ ਉਤਰਿਆ ਤੇ ਪਾਣੀ ਦੀ ਬੋਤਲ ਲੈਣ ਲਈ ਸਾਹਮਣੇ ਦੁਕਾਨ ਤੇ ਚਲੇ ਗਿਆ। ਪੰਜ ਮਿੰਟ ਬਾਅਦ ਉਹ ਪਾਣੀ ਦੀ ਬੋਤਲ ਲੈ ਆਇਆ ਸੀ। ਫਿਰ ਉਹ ਦੋਵੇਂ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਪਏ ਸੀ। ਮਾਧੁਰੀ ਨੇ ਕਿਹਾ, ਅੰਕਲ ਦੱਸੋ ਤੁਹਾਡੇ ਕੋਲ ਕਿਹੜੀ ਕਾਰ ਹੈ? ਸੰਜੇ ਨੇ ਜਵਾਬ ਦੇਣ ਦੀ ਬਜਾਏ ਉਸ ਕੋਲੋਂ ਹੀ ਪੁੱਛਿਆ, ਤੁਹਾਡੇ ਕੋਲ ਕਿਹੜੀ ਕਾਰ ਹੈ? ਮਾਧੁਰੀ ਨੇ ਕਿਹਾ, ਅੰਕਲ ਜੀ, ਮੇਰੇ ਕੋਲ ਕੋਈ ਕਾਰ ਨਹੀਂ ਹੈ, ਕਿਉਂਕਿ ਮੈਨੂੰ ਕਾਰ ਚਲਾਉਣੀ ਨਹੀਂ ਆਉਂਦੀ। ਸੰਜੇ ਅੰਕਲ ਉਸ ਦੀ ਗੱਲ ਸੁਣ ਕੇ ਹੱਸ ਪਏ ਤੇ ਕਹਿਣ ਲੱਗੇ, ਤੁਸੀਂ ਅਜੇ ਤੱਕ ਕਾਰ ਚਲਾਉਣੀ ਹੀ ਨਹੀਂ ਸਿੱਖੀ? ਮਾਧੁਰੀ ਨੇ ਕਿਹਾ, ਮੈਨੂੰ ਕੋਈ ਸਿਖਾਉਣ ਵਾਲਾ ਹੀ ਨਹੀਂ ਸੀ। ਤਾਂ ਸੰਜੇ ਨੇ ਕਿਹਾ, ਬਸ ਇੰਨੀ ਕੁ ਗੱਲ ਹੈ, ਮੈਂ ਤੁਹਾਨੂੰ ਹੁਣੇ ਹੀ ਕਾਰ ਚਲਾਉਣੀ ਸਿਖਾ ਦਿੰਦਾ ਹਾਂ। ਮਾਧੁਰੀ ਨੇ ਕਿਹਾ, ਅੰਕਲ ਜੀ ਰਹਿਣ ਦਿਓ, ਜੇਕਰ ਇੰਨੀ ਰਾਤ ਨੂੰ ਮੈਂ ਕਾਰ ਚਲਾਉਣੀ ਸਿੱਖਾਂਗੀ ਤਾਂ ਕਾਰ ਨੂੰ ਇੱਧਰ-ਉੱਧਰ ਠੋਕ ਦੇਵਾਂਗੀ। ਅਸੀਂ ਇਹ ਤਾਂ ਕੱਲ੍ਹ ਵੀ ਸਿੱਖ ਸਕਦੇ ਹਾਂ। ਪਰ ਸੰਜੇ ਨੇ ਮਾਧੁਰੀ ਨੂੰ ਕਿਹਾ, ਸਾਡਾ ਵੈਸੇ ਵੀ ਸਮਾਂ ਨਹੀਂ ਲੰਘ ਰਿਹਾ ਤੇ ਇੱਥੇ ਖੁੱਲ੍ਹਾ ਥਾਂ ਤੇ ਰੋਸ਼ਨੀ ਵੀ ਬਹੁਤ ਹੈ। ਚਲੋ ਇਸ ਸਮੇਂ ਨੂੰ ਬਰਬਾਦ ਕਰਨ ਦੀ ਬਜਾਏ ਵਰਤ ਲੈਂਦੇ ਹਾਂ। ਮੈਂ ਤੈਨੂੰ ਕਾਰ ਚਲਾਉਣੀ ਸਿਖਾ ਹੀ ਦਿੰਦਾ ਹਾਂ। ਉਸ ਤੋਂ ਬਾਅਦ ਇੱਕ ਘੰਟੇ ਦੇ ਅੰਦਰ ਸੰਜੇ ਨੇ ਮਾਧੁਰੀ ਨੂੰ ਅਜਿਹੀ ਕਾਰ ਸਿਖਾ ਦਿੱਤੀ ਕਿ ਹੁਣ ਉਹ ਆਰਾਮ ਨਾਲ ਚਲਾ ਸਕਦੀ ਸੀ। ਹੁਣ ਮਾਧੁਰੀ ਨੂੰ ਸੰਜੇ ਨਾਲ ਇੰਜ ਲੱਗਣ ਲੱਗਾ ਜਿਵੇਂ ਉਹ ਉਸਦਾ ਪਤੀ ਹੋਵੇ। ਉਸ ਦਾ ਮਨ ਕਰ ਰਿਹਾ ਸੀ ਕਿ ਉਹ ਸੰਜੇ ਨੂੰ ਕਹਿ ਦੇਵੇ, ਮੈਂ ਤੁਹਾਨੂੰ ਪਸੰਦ ਕਰਨ ਲੱਗੀ ਹਾਂ। ਇਸ ਗੱਲ ਨੂੰ ਸੰਜੇ ਵੀ ਸਮਝ ਗਿਆ ਸੀ, ਪਰ ਘੰਟੇ ਕੁ ਬਾਅਦ ਟ੍ਰੇਨ ਆ ਗਈ ਸੀ ਤੇ ਫਿਰ ਉਹ ਭੂਆ ਨੂੰ ਨਾਲ ਲੈ ਕੇ ਘਰ ਆ ਗਏ। ਰਾਤ ਬਹੁਤ ਹੋ ਗਈ ਤੇ ਮਾਧੁਰੀ ਆਪਣੇ ਕਮਰੇ ਵਿੱਚ ਸੌਣ ਲਈ ਚਲੀ ਗਈ ਸੀ। ਪਰ ਕੁਝ ਸਮੇਂ ਬਾਅਦ ਸੰਜੇ ਮਾਧੁਰੀ ਦੇ ਕੋਲ ਕਮਰੇ ਵਿੱਚ ਆਇਆ ਤੇ ਉਸਨੇ ਜੋ ਕੁਝ ਮਾਧੁਰੀ ਨੂੰ ਕਿਹਾ, ਉਸ ਨੂੰ ਸੁਣ ਕੇ ਉਹ ਦੰਗ ਰਹਿ ਗਈ ਸੀ। ਸੰਜੇ ਨੇ ਕਿਹਾ, ਮਾਧੁਰੀ ਬੇਟਾ, ਤੁਸੀਂ ਜੋ ਸੋਚ ਰਹੇ ਸੀ ਅਜਿਹਾ ਬਿਲਕੁਲ ਨਹੀਂ ਹੋ ਸਕਦਾ। ਮੈਂ ਤੁਹਾਨੂੰ ਆਪਣੀ ਬੇਟੀ ਸਪਨਾ ਦੀ ਤਰ੍ਹਾਂ ਸਮਝਦਾ ਹਾਂ। ਇਹ ਕਹਿਣ ਤੋਂ ਬਾਅਦ ਸੰਜੇ ਮਾਧੁਰੀ ਦੇ ਕਮਰੇ ਵਿੱਚੋਂ ਬਾਹਰ ਆ ਗਿਆ ਸੀ ਤੇ ਮਾਧੁਰੀ ਆਪਣੀ ਸੋਚ ਤੇ ਪਛਤਾਵਾ ਕਰ ਰਹੀ ਸੀ। ਅਗਲੇ ਦਿਨ ਸਵੇਰੇ ਮਾਧੁਰੀ ਨੇ ਸੰਜੇ ਨੂੰ ਕਿਹਾ, ਅੰਕਲ ਜੀ ਮੈਨੂੰ ਮਾਫ ਕਰ ਦੇਵੋ, ਮੈਂ ਇਕੱਲੇਪਣ ਕਰਕੇ ਜਜ਼ਬਾਤੀ ਹੋ ਗਈ ਸੀ। ਸੰਜੇ ਨੇ ਮਾਧੁਰੀ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ, ਬੇਟੀ ਮੈਂ ਸਮਝ ਸਕਦਾ ਹਾਂ, ਪਰ ਹੁਣ ਤੁਹਾਡੇ ਕੋਲ ਵੀ ਆਪਣਾ ਪਰਿਵਾਰ ਹੈ। ਦੋਸਤੋ, ਹਰ ਇਨਸਾਨ ਦੀ ਸੋਚ ਗਲਤ ਨਹੀਂ ਹੁੰਦੀ ਹੈ ਤੇ ਅਜਿਹੇ ਇਨਸਾਨ ਆਪਣੇ ਰਿਸ਼ਤੇ ਤੇ ਮਰਿਆਦਾ ਨੂੰ ਕਾਇਮ ਰੱਖਦੇ ਹਨ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ ਜੀ। ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।